ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਅੱਜ ਦੇ ਟਾਈਮ ਦੇ ਵਿੱਚ ਜੋ ਰੀਲਸ ਦੇ ਉੱਪਰ ਭੈਣਾਂ ਦਿਖਦੀਆਂ ਨੇ, ਉਹਦੇ ਵਾਸਤੇ ਉਹ ਉਸ ਤਰੀਕੇ ਦੇ ਕੱਪੜੇ ਪਾ ਲੈਣੇ, ਉੱਦਾਂ ਦੀ ਭਾਸ਼ਾ ਯੂਜ਼ ਕਰਨੀ, ਉਹ ਉਹਨਾਂ ਗਾਣਿਆਂ ਦੇ ਉੱਪਰ ਨੱਚਣਾ, ਕੀ ਉਹ ਗੁਰੂ ਨਾਨਕ ਸਾਹਿਬ ਦਾ ਕੀਤਾ ਹੋਇਆ ਉਹ ਬਚਨ ਇਹਨਾਂ ਦੇ ਉੱਤੇ ਢੁਕਦਾ?
ਪੇਰੈਂਟਿੰਗ ਫੇਲ ਹੋ ਰਹੀ ਹੈ ਇੱਥੇ। ਗੁਰੂ ਸਾਹਿਬ ਤਾਂ ਫਿਰ ਵੀ ਕਹਿਣਗੇ ਕਿ ਜੇ ਕੋਈ ਡਿੱਗਿਆ ਵੀ ਹੋਇਆ ਵੀ ਉਹਨੂੰ ਵੀ ਸੰਭਾਲੀਏ। ਉੱਤੇ ਮੈਨੂੰ ਲੱਗਦਾ ਕਿ ਕਮਿਊਨਿਟੀ ਵੀ ਐਜ਼ ਕਮਿਊਨਿਟੀ ਫੇਲ ਹੋ ਰਹੀ ਹੈ ਇੱਥੇ।
ਤੁਸੀਂ ਵੀ ਐਜ਼ ਇਨਫਲੂਐਂਸਰ ਹੈਗੇ ਹੋ, ਕੀ ਲੱਗਦਾ ਤੁਹਾਨੂੰ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਧਿਆਨ ਰੱਖਣਾ ਜ਼ਰੂਰੀ ਹੈ? ਕਿਉਂਕਿ ਸਿੱਖੀ ਸਰੂਪ ਦੇ ਨਾਲ ਵਿਚਰਦੇ ਹਾਂ ਅਸੀਂ, ਐਜ਼ ਅ ਇੰਡੀਵਿਜੂਅਲ ਨਹੀਂ ਵਿਚਰਦੇ, ਅਸੀਂ ਇੱਕ ਪੰਥ ਆਪਣੇ ਆਪ ਦੇ ਵਿੱਚ ਨਾਲ ਲੈ ਕੇ ਚੱਲਦੇ।
ਕੱਪੜੇ ਵੇਅਰ ਕਰੋ, ਵੈਸਟਰਨ ਦੇ ਵਿੱਚ ਤੁਸੀਂ ਵੇਅਰ ਕਰ ਸਕਦੇ ਹੋ। ਜਿੱਦਾਂ ਹੁਣ ਜੇ ਮੰਨ ਲਓ ਕੋਈ ਜੋਬ ਕਰਦਾ ਕਾਰਪੋਰੇਟ ਦੇ ਵਿੱਚ, ਓਬਵੀਅਸ ਆ ਉਹਨੇ ਫਾਰਮਲਸ ਵੇਅਰ ਕਰਨੀ ਹੈ। ਕਰੋ, ਫਾਰਮਲਸ ਵੇਅਰ ਕਰੋ, but it should not be revealing.
Father ਆਪਣੇ ਬਿਜ਼ਨਸ 'ਚ ਬਿਜ਼ੀ ਨੇ, ਮਦਰ ਨੇ ਪਾਰਟੀਜ਼ 'ਤੇ ਜਾਣਾ ਹੈ ਜੀ, ਮੇਰਾ ਸੀਰੀਅਲ ਨਾ ਮਿਸ ਹੋ ਜਾਵੇ ਕਿਤੇ, ਬੱਚੇ ਨੂੰ ਫੋਨ ਫੜਾ ਦੇਣਾ, ਤੂੰ ਆਹ ਦੇਖੀ ਚੱਲ, ਮੈਨੂੰ ਤੰਗ ਨਾ ਕਰੀ, ਮੈਂ ਆਹ ਕੰਮ ਕਰਨੇ ਨੇਗੇ।
ਟੀਚਰ ਦੀ ਮਤਲਬ ਕਿ ਮੈਨੂੰ ਕੁਐਸਚਨ ਸੀਗਾ ਕਿ ਅਸੀਂ ਤਾਂ ਸਭ ਨੂੰ ਸੇਮ ਟਰੀਟ ਕਰਦੇ ਹਾਂ, ਪਰ ਹੁਣ ਜਿੱਦਾਂ ਕੁਛ ਬੱਚੇ ਹੁੰਦੇ ਸ਼ਰਾਰਤੀ ਹੁੰਦੇ ਆ, ਪੜ੍ਹਦੇ ਨਹੀਂ ਹੈਗੇ, ਅਸੀਂ ਉਹਨਾਂ ਨੂੰ ਡਾਂਟ ਦਿੰਦੇ ਹਾਂ, ਉਹਨਾਂ ਦੇ ਪੇਰੈਂਟਸ ਸਾਨੂੰ ਆ ਕੇ ਪਤਾ ਕੀ ਕਹਿੰਦੇ ਆ, ਤੁਸੀਂ ਹੱਥ ਕਿਵੇਂ ਲਾਇਆ ਸਾਡੇ ਬੱਚੇ ਨੂੰ?
ਅੱਜ ਐਕਚੁਅਲੀ ਸਾਡੇ ਰੋਲ ਮਾਡਲ ਜਿਹੜੇ ਆ ਉਹ ਬਦਲ ਗਏ। ਸਾਡੇ ਬੱਚੇ ਜਿਹੜੇ ਨੇ ਨਾ, ਉਹ ਮੂਵੀਜ਼ ਤੋਂ ਬਹੁਤ ਜ਼ਿਆਦਾ ਇਨਫਲੂਐਂਸ ਹੁੰਦੇ ਨੇਗੇ, ਗਾਣਿਆਂ ਤੋਂ ਇਨਫਲੂਐਂਸ ਹੁੰਦੇ ਨੇ, ਤੇ ਜਿਹੜੇ ਉਹ ਲੋਕ ਨੇ ਉਹ ਤਾਂ ਸਿਰਫ ਆਪਣੀ ਪਬਲਿਸਿਟੀ ਵਾਸਤੇ ਕਰ ਰਹੇ ਆ ਸਾਰਾ ਕੁਝ।
ਜੋ ਗੁਰੂ ਘਰ ਨੇ, ਮੈਨੂੰ ਲੱਗਦਾ ਕਿ ਉੱਥੇ ਕੁਛ ਉਪਰਾਲੇ ਇਹੋ ਜਿਹੇ ਹੋਣੇ ਚਾਹੀਦੇ ਆ ਜਿੱਥੇ ਪ੍ਰੋਪਰ ਵੇ ਦੇ ਵਿੱਚ ਸਮਾਗਮ ਹੋਣ, ਕਲਾਸਿਸ ਲੱਗਣ, ਸੰਥਿਆ ਦੀ ਕੁਛ ਕਲਾਸਿਸ ਹੋਣ, ਬੱਚਿਆਂ ਨੂੰ ਸਮਝਾਇਆ ਜਾਵੇ। ਗਿਆਨ ਜਿੰਨਾ ਵੱਧ ਹੋਊਗਾ ਓਨਾ ਬੱਚਿਆਂ ਦੇ ਲਈ ਚੰਗਾ ਆ।
ਤੁਸੀਂ ਐਜ਼ ਅ ਇਨਫਲੂਐਂਸਰ ਹੈਗੇ ਹੋ, ਇੱਕ ਵਿਚਰਦੇ ਹੋ ਸੋਸ਼ਲ ਮੀਡੀਆ 'ਤੇ, ਤੁਸੀਂ ਜਿਹੜਾ ਹੈ ਕਾਫੀ ਤੁਹਾਡੀਆਂ ਵੀਡੀਓਜ਼ ਜਿਹੜੀਆਂ ਵਾਇਰਲ ਵੀ ਹੁੰਦੀਆਂ ਨੇ। ਕੀ ਸੋਚਦੇ ਹੋ ਕਿ ਇੱਕ ਸਿੱਖੀ ਸਰੂਪ ਨੂੰ ਲੈ ਕੇ ਜਾਣਾ ਸੋਸ਼ਲ ਮੀਡੀਆ 'ਤੇ, ਉੱਥੇ ਜਾ ਕੇ ਕਰਨਾ, ਅਸੀਂ ਬੜੇ ਸਾਰੇ ਇੱਦਾਂ ਦੇ ਹੋਰ ਵੀ ਅਕਾਊਂਟਸ ਦੇਖਦੇ ਹਾਂ ਜਿੱਥੇ ਲੋਕ ਇਨਫਲੂਐਂਸਰ ਬਣ ਕੇ ਆਉਂਦੇ ਨੇ ਸਾਹਮਣੇ, ਬਟ ਬਹੁਤ ਵਾਰੀ ਇੱਦਾਂ ਦੇ ਐਕਟ ਉਹਨਾਂ ਵੱਲੋਂ ਇੱਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਕਿ ਕਿਤੇ ਨਾ ਕਿਤੇ ਸਿੱਖੀ ਅਸੂਲਾਂ ਤੋਂ ਥੋੜ੍ਹੀਆਂ ਉਲਟ ਨੇ।
ਜੀ।
ਤੁਸੀਂ ਵੀ ਐਜ਼ ਇਨਫਲੂਐਂਸਰ ਹੈਗੇ ਹੋ, ਕੀ ਲੱਗਦਾ ਤੁਹਾਨੂੰ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਧਿਆਨ ਰੱਖਣਾ ਜ਼ਰੂਰੀ ਹੈ? ਕਿਉਂਕਿ ਸਿੱਖੀ ਸਰੂਪ ਦੇ ਨਾਲ ਵਿਚਰਦੇ ਹਾਂ ਅਸੀਂ, ਐਜ਼ ਅ ਇੰਡੀਵਿਜੂਅਲ ਨਹੀਂ ਵਿਚਰਦੇ, ਅਸੀਂ ਇੱਕ ਪੰਥ ਆਪਣੇ ਆਪ ਦੇ ਵਿੱਚ ਨਾਲ ਲੈ ਕੇ ਚੱਲਦੇ।
ਬਿਲਕੁਲ ਜੀ, ਬਿਲਕੁਲ। ਠੀਕ ਹੈ, ਐਜ਼ ਅ ਹਿਊਮਨ ਤੁਹਾਡੀ ਬੋਡੀ ਤੁਹਾਡੀ ਆਪਣੀ, ਪਰ ਕਹਿੰਦੇ ਜਦੋਂ ਅਸੀਂ ਅੰਮ੍ਰਿਤ ਛਕ ਲੈਂਦੇ ਹਾਂ, ਹੈ ਨਾ, ਤੇ ਉਦੋਂ ਆਪਾਂ ਬਸ ਗੁਰੂ ਨੂੰ ਹੀ ਨਿਛਾਵਰ ਕਰ ਦਿੰਦੇ ਹਾਂ ਵੀ ਇਹ ਜੋ ਵੀ ਮੇਰਾ ਹੈ, ਤਨ ਤੌਰ 'ਤੇ, ਮਨ ਤੌਰ 'ਤੇ ਸਭ ਕੁਛ ਜਿਹੜਾ ਆ ਉਹ ਪਰਮਾਤਮਾ ਦਾ ਆ, ਗੁਰੂ ਸਾਹਿਬ ਦਾ ਆ, ਹੈ ਨਾ। ਤੇ ਜਦੋਂ ਆਪਣੇ ਸਿਰ 'ਤੇ ਦਸਤਾਰ ਆ, ਅਸੀਂ ਅੰਮ੍ਰਿਤ ਛਕਿਆ, ਤੇ ਕਿਤੇ ਨਾ ਕਿਤੇ ਸਾਡੀ ਰਿਸਪੋਂਸਿਬਿਲਿਟੀਜ਼ ਜਿਹੜੀਆਂ ਬਹੁਤ ਵੱਧ ਜਾਂਦੀਆਂ ਆ। ਤੁਸੀਂ ਸਮਾਜ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਰੀਪ੍ਰੈਜ਼ੈਂਟ ਕਰਦੇ ਹੋ ਇੱਕ ਅਲੱਗ ਗੱਲ ਹੈ, ਮਗਰ ਜਦੋਂ ਤੁਸੀਂ ਇੱਕ ਗੁਰਸਿੱਖ ਹੋ ਤਾਂ ਉੱਥੇ ਤੁਸੀਂ ਖੁਦ ਨੂੰ ਨਹੀਂ ਇਕੱਲਾ ਰੀਪ੍ਰੈਜ਼ੈਂਟ ਕਰ ਰਹੇ, ਤੁਸੀਂ ਉਹਦੇ ਨਾਲ ਸਾਰੇ ਪੰਥ ਨੂੰ ਰੀਪ੍ਰੈਜ਼ੈਂਟ ਕਰਦੇ ਹੋ। ਸੋ ਉਸ ਵੇਲੇ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਆ, ਇਹ ਨਹੀਂ ਕਿ ਵੀ ਕਿਸੇ ਨੂੰ ਖੁਸ਼ ਕਰਨ ਦੇ ਲਈ ਜਾਂ ਕਿਸੇ ਦੀ ਈਗੋ ਸੈਟਿਸਫਾਈ ਕਰਨ ਦੇ ਲਈ, ਬਟ ਜਿਹੜੇ ਸਾਡੇ ਅਸੂਲ ਹੈ, ਜੋ ਸਾਡੇ ਲਈ ਰੂਲਸ ਨੇ, ਸਾਡੇ ਡਿਸਿਪਲਿਨਸ ਨੇ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਹਾਨੀ ਨਾ ਪਹੁੰਚੇ, ਇਹਨਾਂ ਚੀਜ਼ਾਂ ਦਾ ਸਾਨੂੰ ਜਿਹੜਾ ਹੈ ਧਿਆਨ ਰੱਖਣਾ ਚਾਹੀਦਾ। ਐਟ the same time ਕੁਛ ਕੰਟੈਂਟ ਕ੍ਰੀਏਟਰਸ ਇੱਦਾਂ ਦੇ ਹੁੰਦੇ ਆ ਕਿ ਜੋ ਕੰਟਰੋਵਰਸੀਜ਼ ਕਰਕੇ ਜਾਂ ਫਿਰ ਜੋ ਸਾਡੀਆਂ ਚੀਜ਼ਾਂ ਨਹੀਂ ਹੈਗੀਆਂ ਉਹਨਾਂ 'ਤੇ ਬਣਾ ਕੇ, ਹਨਾ, ਪੋਸਟ ਕਰਦੇ ਆ। ਸੋ ਕਿਤੇ ਨਾ ਕਿਤੇ ਗਲਤ ਹੋ ਜਾਂਦੀ ਹੈ, ਕਿਉਂਕਿ I think ਕਿ ਜਿਹੜੀ ਇਹ ਨੈਗੇਟਿਵ ਪਬਲਿਸਿਟੀ ਹੁੰਦੀ ਹੈ, ਇਹਦੇ ਨਾਲ ਕੁਛ ਨਹੀਂ ਹੈ। ਫੇਮ ਤਾਂ ਥੋੜ੍ਹੇ ਟਾਈਮ ਦੇ ਲਈ ਆਪਾਂ ਨੂੰ ਮਿਲ ਜੇਗੀ ਜਾਂ ਉਹੋ ਜਿਹੇ ਕਰਮ ਕਰਕੇ ਉਹ ਸਾਨੂੰ ਫੇਮ ਮਿਲ ਜੇਗੀ, ਉਹ ਚੀਜ਼ਾਂ ਮਿਲ ਜਾਣਗੀਆਂ, ਮਗਰ ਜੋ ਆਤਮਿਕ ਤੌਰ 'ਤੇ ਹੈ, ਅਧਿਆਤਮਿਕ ਤੌਰ 'ਤੇ ਕਿਤੇ ਨਾ ਕਿਤੇ ਅਸੀਂ ਜ਼ੀਰੋ ਹੀ ਹੁੰਦੇ ਜਾਂਦੇ ਹੁੰਦੇ ਹਾਂ। ਸੋ ਇਹਨਾਂ ਚੀਜ਼ਾਂ ਬਹੁਤ ਤੁਹਾਡਾ ਪਹਿਰਾਵਾ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜਿਹੜਾ ਜਿੱਦਾਂ ਕੰਫਰਟੇਬਲ ਹੈ ਠੀਕ ਹੈ, ਉਹ ਵੇਅਰ ਕਰੇ, ਬਟ ਅਗੇਨ ਤੁਹਾਡੀ ਇੱਕ ਪਰਸਨੈਲਿਟੀ ਇਹੋ ਜਿਹੀ ਹੋਣੀ ਚਾਹੀਦੀ ਆ ਕਿ ਜੇਕਰ ਸਾਹਮਣੇ ਵਾਲਾ ਇਨਸਾਨ ਤੁਹਾਨੂੰ ਦੇਖ ਰਿਹਾ ਆ, ਜੇ ਕੋਈ ਭੈਣ ਆ, ਕੋਈ ਬੀਬੀ ਆ, ਤੇ ਉਹਨੂੰ ਜੇ ਕੋਈ ਦੇਖ ਰਿਹਾ ਤੇ ਉਹਨੂੰ ਉਹਦੇ ਵਿੱਚੋਂ ਆਪਣੀ ਮਾਂ ਦਿਖੇ, ਭੈਣ ਦਿਖੇ, ਹੈ ਨਾ, ਉਹ ਸਤਿਕਾਰ ਨਾਲ ਦੇਖੇ, ਹੈ ਨਾ, ਐਜ਼ ਅ ਗਾਈਡ ਦੇਖੇ, ਦੇਵੀ ਦੇ ਰੂਪ ਵਿੱਚ ਦੇਖੇ। ਕਿਉਂਕਿ ਆਪਣੀ ਪਰਸਨੈਲਿਟੀ ਨੂੰ ਇਹੋ ਜਿਹਾ ਬਣਾਓ, ਇਹ ਨਹੀਂ ਦਿਖਾਵੇ ਤੌਰ 'ਤੇ, ਮਗਰ ਤੁਸੀਂ ਖੁਦ 'ਚ ਇਹੋ ਜਿਹੀ ਐਬਿਲਿਟੀਜ਼, ਕੈਪੇਬਿਲਿਟੀਜ਼ ਲੈ ਕੇ ਆਓ, ਆਪਣੀ ਪਰਸਨੈਲਿਟੀ ਇਹੋ ਜਿਹੀ ਰੱਖੋ ਕਿ ਸਾਹਮਣੇ ਵਾਲਾ ਬੰਦਾ ਤੁਹਾਡੇ ਨਾਲ ਗੱਲ ਕਰਨ ਲੱਗੇ ਦੋ ਵਾਰੀ ਸੋਚੇ ਕਿ ਮੈਂ ਗੱਲ ਕਰਨ ਕੀ ਲੱਗਾ, ਹੈ ਨਾ। ਤੇ ਕੱਪੜਿਆਂ ਦੀ ਗੱਲ ਕਰੀਏ ਤਾਂ ਓਬਵੀਅਸ ਆ, ਕੱਪੜੇ ਵੇਅਰ ਕਰੋ, ਵੈਸਟਰਨ ਦੇ ਵਿੱਚ ਤੁਸੀਂ ਵੇਅਰ ਕਰ ਸਕਦੇ ਹੋ। ਜਿੱਦਾਂ ਹੁਣ ਜੇ ਮੰਨ ਲਓ ਕੋਈ ਜੋਬ ਕਰਦਾ ਕੋਰਪੋਰੇਟ ਦੇ ਵਿੱਚ, ਓਬਵੀਅਸ ਆ ਉਹਨੇ ਫੋਰਮਲਸ ਵੇਅਰ ਕਰਨੀ ਹੈ, ਕਰੋ ਫੋਰਮਲਸ ਵੇਅਰ ਕਰੋ, but it should not be revealing. Revealing ਨਹੀਂ ਹੋਣਾ ਚਾਹੀਦਾ, ਕੁਝ ਵਲਗਰ ਨਹੀਂ ਹੋਣਾ ਚਾਹੀਦਾ। ਤੁਸੀਂ ਕੱਪੜੇ ਪਾਓ, ਕੋਈ ਦਿੱਕਤ ਨਹੀਂ ਹੈ, ਹੈ ਨਾ। ਹੁਣ ਕਿਉਂਕਿ ਸਮਾਜ 'ਚ ਵੀ ਵਿਚਰਨਾ ਹੈ, ਤੁਸੀਂ ਜੋਬਸ ਵੀ ਕਰਨੀਆਂ ਆ, ਤਾਂ ਠੀਕ ਹੈ ਤੁਹਾਨੂੰ ਵਿਚਰਨਾ ਪੈਂਦਾ ਆ। ਬਟ ਹਾਂਜੀ, ਐਟ the same time ਆਪਾਂ ਧਿਆਨ ਰੱਖਣਾ ਕਿ ਆਪਣੇ ਆਪ ਨੂੰ ਅਸੀਂ ਕਿੱਦਾਂ ਰੀਪ੍ਰੈਜ਼ੈਂਟ ਕਰ ਰਹੇ ਹਾਂ, ਕਿਉਂਕਿ ਅਸੀਂ ਖੁਦ ਨੂੰ ਇਕੱਲੇ ਨਹੀਂ ਰੀਪ੍ਰੈਜ਼ੈਂਟ ਕਰ ਰਹੇ, ਅਸੀਂ ਸਾਰੇ ਪੰਥ ਨੂੰ ਨਾਲ ਰੀਪ੍ਰੈਜ਼ੈਂਟ ਕਰ ਰਹੇ ਹਾਂ। ਤੇ ਜਿਹੜੇ ਲੋਕੀ ਕਹਿੰਦੇ ਕਿ ਨਹੀਂ ਸਿਰਫ ਸਾਨੂੰ ਹੀ ਦੇਖ ਰਹੇ, ਉਹਨਾਂ ਦਾ ਵਹਿਮ ਆ ਇਹ ਕਿ ਸਿਰਫ ਉਹਨਾਂ ਨੂੰ ਦੇਖਿਆ ਜਾ ਰਿਹਾ, ਉਹਨਾਂ ਦੇ ਥਰੂ ਸਮਾਜ ਨੂੰ ਦੇਖਿਆ ਜਾ ਰਿਹਾ। ਮੈਂ ਨਾ ਇੱਕ ਵੀਡੀਓ ਦੇਖ ਰਹੀ ਸੀਗੀ ਇੰਸਟਾਗ੍ਰਾਮ 'ਤੇ, ਉੱਧਰ ਸੀਗੀ ਸ਼ਾਇਦ ਯੂਪੀ ਵਾਲੀ ਸਾਈਡ ਦੀ, ਉੱਤਰ ਪ੍ਰਦੇਸ਼ ਦੀ, ਤੇ ਕੋਈ ਇਨਫਲੂਐਂਸਰ ਆ, ਮਤਲਬ ਕਿ ਸੋਸ਼ਲ ਵਰਕਰ, ਤੇ ਉਹ ਨਾ ਮਤਲਬ ਕਿ ਗੱਡੀ 'ਚ ਬੈਠੇ ਹੋਏ ਆ ਤੇ ਇੱਕ ਬਜ਼ੁਰਗ ਮਾਤਾ ਕੋਲ ਜਾਂਦੇ ਆ। ਉਹ ਆਪ ਤਾਂ ਚਲੋ ਹਿੰਦੂ ਨੇ, ਤੇ ਉਹ ਜਿਹੜੀ ਮਾਤਾ ਸੀਗੀ ਉਹ ਸੀਗੀ ਸਿੱਖਾਂ ਦੇ ਵਿੱਚੋਂ, ਪੰਜਾਬੀਆਂ ਦੇ ਵਿੱਚੋਂ। ਉਹਨੂੰ ਜਾ ਕੇ ਪੁੱਛਦੇ, "ਹਾਂਜੀ ਮਾਤਾ ਜੀ, ਆਪ ਕਿਆ ਕਰਤੇ ਹੋ, ਕਿਆ ਹਨਾ ਕਿੱਦਾਂ?" ਤੇ ਉਹ ਕਹਿੰਦੀ, "ਮੈਂ ਤਾਂ ਇੱਦਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹਾਂ।" ਤੇ ਉਹ ਕਹਿੰਦੇ, "ਅੱਛਾ, ਆਪਕੇ ਬੱਚੇ ਕਹਾਂ ਹੈ, ਤੁਹਾਡੇ ਬੱਚੇ ਕਿੱਥੇ ਨੇ?" ਤੇ ਉਹ ਕਹਿੰਦੀ ਕਿ ਦੋ ਬੇਟੇ ਹੈ ਤੇ ਉਹ ਮਤਲਬ ਘਰ ਜਵਾਈ ਬਣੇ ਹੋਏ ਹੈ ਤੇ ਉੱਧਰ ਗੁੜਗਾਉਂ ਵੱਲ ਰਹਿੰਦੇ ਹੈ ਤੇ ਮੈਂ ਤਾਂ ਇੱਥੇ ਇਕੱਲੀ ਰਹਿੰਦੀ ਹਾਂ।
ਅੱਛਾ।
ਕਹਿੰਦੇ, "ਅੱਛਾ, ਰਹਿੰਦੇ ਕਿੱਥੇ ਹੋ?" ਉਹ ਕਹਿੰਦੀ ਹੈ ਕਿ ਮੈਂ ਤਾਂ ਇੱਥੇ ਕਮਰਾ ਲੈ ਕੇ ਰਹਿ ਰਹੀ ਹਾਂ ਤੇ ਘਰਾਂ 'ਚ ਕੰਮ ਕਰਦੀ ਹਾਂ। ਉਹ ਬੰਦਾ ਕਹਿੰਦਾ, "ਅੱਛਾ, ਉਹ ਫਿਰ ਸਰਦਾਰ ਹੈ, ਸਰਦਾਰ ਹੈ ਉਹ?"
ਹੂੰ।
ਤੇ ਉਹ ਕਹਿੰਦੀ ਹੈ ਕਿ ਹਾਂ, ਸਰਦਾਰ ਹੈ। ਤੁਸੀਂ ਖੁਦ ਸੋਚੋ, ਲੋਕਾਂ ਨੇ ਸਾਡੇ ਤੋਂ ਇੱਕ ਪੱਗ ਬੰਨ੍ਹਣ ਵਾਲੇ ਬੰਦੇ ਤੋਂ, ਤੁਸੀਂ ਸਿੱਖੀ ਨੂੰ ਤਾਂ ਇੱਕ ਪਾਸੇ ਕਰ ਦਿਓ, ਪੱਗ ਬੰਨ੍ਹਣ ਵਾਲੇ ਬੰਦੇ ਤੋਂ, ਜਿਹੜਾ ਇੱਕ ਸਰਦਾਰ ਕਹਿ ਸਕਦੇ ਹਾਂ, ਉਹਦੇ ਲਈ ਲੋਕਾਂ ਦੀ ਇਮੇਜ ਹੈ ਕਿ ਇਹ ਲੰਗਰ ਲਗਾਉਂਦਾ ਆ, ਠੀਕ ਆ, ਇਹ ਦੁਨੀਆ ਭਰ ਚ ਲੰਗਰ ਲਾ ਰਿਹਾ, ਸੇਵਾ ਕਰ ਰਿਹਾ, ਐਟ the same time ਉਹ ਪੋਰਟਰੇ ਕਿੱਦਾਂ ਕੀਤਾ ਜਾ ਰਿਹਾ ਕਿ ਇਹ ਤਾਂ ਆਪਣੀ ਮਾਂ ਦੀ ਸੇਵਾ ਨਹੀਂ ਕਰ ਸਕਦੇ। ਸਮਝ ਰਹੇ ਹੋ? ਉੱਥੇ ਜੋ ਸਰਦਾਰ ਵਰਡ ਆ ਗਿਆ, ਉਹਨੇ ਪੂਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਤਾ। ਉੱਥੇ ਇੱਕ ਇੰਡੀਵਿਜੂਅਲ ਨਹੀਂ ਰਿਹਾ, ਉਹ ਇਕੱਲਾ ਇੱਕ ਪੁੱਤ ਨਹੀਂ ਰਿਹਾ, ਉਹ ਇੱਕ ਪੂਰੀ ਕਮਿਊਨਿਟੀ ਨੂੰ ਉਹਨੇ ਸ਼ੋਅ ਕਰਤਾ ਕਿ ਇਹ ਕਮਿਊਨਿਟੀ ਦੇ ਵਿੱਚ ਇੱਦਾਂ 'ਚ ਵੀ ਇੱਦਾਂ ਹੁੰਦਾ। ਸੋ ਕਿਤੇ ਨਾ ਕਿਤੇ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਆਪਣੇ ਜਿਹੜੇ ਆਪਣੇ ਫਰਜ਼ ਆ ਉਹ ਤਾਂ ਪੂਰੇ ਕਰਨੇ ਹੀ ਚਾਹੀਦੇ, ਬਟ ਐਗਜ਼ਾਮਪਲ ਦੇਣ ਦਾ ਮਤਲਬ ਇਹ ਸੀਗਾ ਕਿ ਇੱਕ ਜਿਹੜਾ ਇਨਸਾਨ ਸਿਰਫ ਸਿੰਪਲ ਆ, ਜਿਹੜਾ ਸਿਰਫ ਪੱਗ ਬੰਨ੍ਹਦਾ ਜਾਂ ਸਰਦਾਰ ਆ, ਉਹਦੇ ਲਈ ਇਹੋ ਜਿਹਾ ਬਚਨ ਗੈਰ ਧਰਮ ਦਾ ਜਿਹੜਾ ਇਨਸਾਨ ਆ ਉਹ ਕਰ ਰਿਹਾ, ਤੇ ਤੁਸੀਂ ਖੁਦ ਸੋਚੋ ਜੇ ਅਸੀਂ ਆ, ਸਾਡੇ ਲਈ ਉਹ ਕਿੱਦਾਂ ਦੇਖਦੇ ਹੋਣਗੇ ਲੋਕੀ। ਉਹ ਤੇ ਸਾਡੀ ਕਮੀਆਂ ਨੂੰ ਲੱਭਣ ਲਈ ਤਿਆਰ ਬੈਠੇ ਆ ਕਿ ਵੀ ਕੋਈ ਕਮੀ ਆਵੇ ਤੇ ਅਸੀਂ ਫੜੀਏ।
ਅੱਛਾ, ਇੱਕ ਨਾ ਬੜੇ ਕਾਮਨਲੀ ਇਹ ਗੱਲ ਕਹੀ ਜਾਂਦੀ ਹੈ, ਗੁਰਬਾਣੀ ਦੇ ਵਿੱਚ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਤੇ ਉਸ ਚੀਜ਼ ਨੂੰ ਕੋਟ ਕੀਤਾ ਜਾਂਦਾ ਬਹੁਤ ਵਾਰੀ, "ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।"
ਹੂੰ।
ਅੱਜ ਦੇ ਟਾਈਮ ਦੇ ਵਿੱਚ ਜੋ ਰੀਲਸ ਦੇ ਉੱਪਰ ਭੈਣਾਂ ਦਿਖਦੀਆਂ ਨੇ, ਜਿਹੜੀਆਂ ਕਿ ਆਪਣੇ ਆਪ ਨੂੰ ਸਿਰਫ ਇੱਕ ਲੋਕਾਂ ਸਾਹਮਣੇ ਪ੍ਰੈਜ਼ੈਂਟ ਕਰਨ ਵਾਸਤੇ, ਮੈਨੂੰ ਲਾਈਕਸ ਮਿਲਣ, ਮੈਨੂੰ ਫੋਲੋਅਰਸ ਵੱਧ ਮੇਰੇ ਹੋਣ, ਉਹਦੇ ਵਾਸਤੇ ਉਹ ਉਸ ਤਰੀਕੇ ਦੇ ਕੱਪੜੇ ਪਾ ਲੈਣੇ, ਉੱਦਾਂ ਦੀ ਭਾਸ਼ਾ ਯੂਜ਼ ਕਰਨੀ, ਉਹ ਉਹਨਾਂ ਗਾਣਿਆਂ ਦੇ ਉੱਪਰ ਨੱਚਣਾ, ਕੀ ਉਹ ਗੁਰੂ ਨਾਨਕ ਸਾਹਿਬ ਦਾ ਕੀਤਾ ਹੋਇਆ ਉਹ ਬਚਨ ਇਹਨਾਂ ਦੇ ਉੱਤੇ ਢੁਕਦਾ?
ਹਾਂਜੀ। ਹੂੰ। ਹਾਂਜੀ। ਹਾਂਜੀ।
ਉਹ ਕਿਹੜੀਆਂ ਭੈਣਾਂ ਨੇ ਜਿਨ੍ਹਾਂ ਵਾਸਤੇ ਗੁਰੂ ਸਾਹਿਬ ਨੇ ਉਹ ਗੱਲ ਕਹੀ ਸੀ?
ਦੇਖੋ, ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ, ਅਜੋਕੇ ਸਮੇਂ ਦੀ, ਹੁਣ ਦੀ ਗੱਲ ਕਰੀਏ, ਜੋ ਚੱਲ ਰਿਹਾ ਰੀਲਸ ਵਾਲਾ ਜਿਹੜਾ ਸਮਾਂ ਚੱਲ ਰਿਹਾ ਹੁਣ, ਕਾਫੀ ਭੈਣਾਂ ਇੱਦਾਂ ਦੀਆਂ ਨੇ ਜਿਹੜੀਆਂ ਬਹੁਤ ਗਲਤ ਤਰੀਕੇ ਦੇ ਨਾਲ ਸੋਸ਼ਲ ਮੀਡੀਆ 'ਤੇ ਹੈ ਨਾ ਕਰਦੀਆਂ, ਉਸ ਚੀਜ਼ ਦਾ ਪ੍ਰਚਾਰ ਕਰਦੀਆਂ। ਉਹਨਾਂ ਨੂੰ ਖੁਦ ਨੂੰ ਵੀ ਵੈਸੇ ਸਮਝ ਹੋਣੀ ਚਾਹੀਦੀ ਹੈ। ਹੁਣ ਗੁਰੂ ਸਾਹਿਬ ਨੇ ਤਾਂ ਬਚਨ ਕੀਤਾ ਆ, ਗੁਰੂ ਸਾਹਿਬ ਤਾਂ ਫਿਰ ਵੀ ਕਹਿਣਗੇ ਕਿ ਜੇ ਕੋਈ ਡਿੱਗਿਆ ਵੀ ਹੋਇਆ ਵੀ ਉਹਨੂੰ ਵੀ ਸੰਭਾਲੀਏ। ਉਹ 'ਤੇ ਮੈਨੂੰ ਲੱਗਦਾ ਕਿ ਕਮਿਊਨਿਟੀ ਵੀ ਐਜ਼ ਕਮਿਊਨਿਟੀ ਫੇਲ ਹੋ ਰਹੀ ਹੈ ਇੱਥੇ, ਪੇਰੈਂਟਿੰਗ ਫੇਲ ਹੋ ਰਹੀ ਹੈ ਇੱਥੇ। ਜਿਹੜੇ ਪੇਰੈਂਟਸ ਨੇ ਨਾ, ਹੁਣ ਬੱਚਾ ਕੋਈ ਚੀਜ਼ ਕਰ ਰਿਹਾ ਹੈ ਤੇ ਪੇਰੈਂਟਸ ਨੂੰ ਉਹ ਐਕਟੀਵਿਟੀਜ਼ ਦੇਖਣੀਆਂ ਚਾਹੀਦੀਆਂ, ਬੱਚਾ ਕੀ ਕਰ ਰਿਹਾ, ਫਿਰ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਵੀ ਗਲਤ ਕੀ ਹੈ ਤੇ ਕੀ ਨਹੀਂ ਗਲਤ, ਹੈ ਨਾ। There should be set of rules, ਇੱਕ ਰੂਲਸ ਡਿਸਿਪਲਿਨ ਪੇਰੈਂਟਸ ਵੱਲੋਂ ਵੀ ਹੋਣਾ ਚਾਹੀਦਾ ਕਿ ਆਹ ਚੀਜ਼ ਗਲਤ ਹੈ, ਆਹ ਚੀਜ਼ ਸਹੀ ਹੈ, ਕੋਈ ਕੰਟਰੋਲ ਮੁੱਕਦਾ ਜਾਂਦਾ।
ਐਕਚੁਅਲੀ ਪੇਰੈਂਟਸ ਪੇਰੈਂਟਸ ਕੋਲੇ ਨਾ ਐਕਚੁਅਲੀ ਅੱਜ ਕੱਲ੍ਹ ਟਾਈਮ ਹੀ ਨਹੀਂ ਹੁੰਦਾ। ਫਾਦਰ ਆਪਣੇ ਬਿਜ਼ਨਸ 'ਚ ਬਿਜ਼ੀ ਨੇ, ਮਦਰ ਨੇ ਪਾਰਟੀਜ਼ 'ਤੇ ਜਾਣਾ ਹੈ ਜੀ, ਮੇਰਾ ਸੀਰੀਅਲ ਨਾ ਮਿਸ ਹੋ ਜਾਵੇ ਕਿਤੇ, ਬੱਚੇ ਨੂੰ ਫੋਨ ਫੜਾ ਦੇਣਾ, ਤੂੰ ਆਹ ਦੇਖੀ ਚੱਲ, ਮੈਨੂੰ ਤੰਗ ਨਾ ਕਰੀ, ਮੈਂ ਆਹ ਕੰਮ ਕਰਨੇ ਨੇਗੇ।
<laughs> ਹਾਂ, ਬਿਲਕੁਲ ਇੱਦਾਂ ਹੁੰਦਾ। ਹੁਣ ਫੋਰ ਐਗਜ਼ਾਮਪਲ ਸਕੂਲਾਂ ਦੇ ਵਿੱਚ ਜੇਕਰ ਜਾਂਦੇ ਹਾਂ ਨਾ ਆਪਾਂ, ਤੇ ਇੱਕ ਕੇਸ ਸੀਗਾ ਜੀ, ਉਹ ਕਹਿੰਦੇ ਕਿ ਬੱਚੇ ਦੇ ਮਾਰਕਸ ਵਧੀਆ ਨਹੀਂ ਆ ਰਹੇ। ਮੈਂ ਨਾ ਇੱਕ ਸੈਸ਼ਨ ਲਿਆ ਸੀਗਾ, ਉਹ ਸੈਸ਼ਨ ਸੀਗਾ ਕਿ ਜਿਹੜੇ ਟੀਚਰਸ ਨੇ ਜਿਹੜੇ ਇਸ਼ੂਜ਼ ਫੇਸ ਕਰਦੇ ਨੇ, ਪਰਸਨੈਲਿਟੀ ਡਿਵੈਲਪਮੈਂਟ 'ਤੇ ਸੀਗਾ, ਤੇ ਉਹਨਾਂ ਦੇ ਕੁਝ ਕੁਐਸਚਨ ਸੀਗਾ ਮੈਨੂੰ ਕਿ ਅਸੀਂ ਬਹੁਤ ਟਰਾਈ ਕਰਦੇ ਹਾਂ ਕਿ ਅਸੀਂ ਬੱਚੇ, ਸਾਡੇ ਤਾਂ ਸਾਰੇ ਬੱਚੇ ਇੱਕੋ ਜਿਹੇ ਆ। ਟੀਚਰ ਦੀ ਮਤਲਬ ਕਿ ਮੈਨੂੰ ਕੁਐਸਚਨ ਸੀਗਾ ਕਿ ਅਸੀਂ ਤਾਂ ਸਭ ਨੂੰ ਸੇਮ ਟਰੀਟ ਕਰਦੇ ਹਾਂ, ਪਰ ਹੁਣ ਜਿੱਦਾਂ ਕੁਛ ਬੱਚੇ ਹੁੰਦੇ ਸ਼ਰਾਰਤੀ ਹੁੰਦੇ ਆ, ਪੜ੍ਹਦੇ ਨਹੀਂ ਹੈਗੇ, ਅਸੀਂ ਉਹਨਾਂ ਨੂੰ ਡਾਂਟ ਦਿੰਦੇ ਹਾਂ, ਉਹਨਾਂ ਦੇ ਪੇਰੈਂਟਸ ਸਾਨੂੰ ਆ ਕੇ ਪਤਾ ਕੀ ਕਹਿੰਦੇ ਆ, ਤੁਸੀਂ ਹੱਥ ਕਿਵੇਂ ਲਾਇਆ ਸਾਡੇ ਬੱਚੇ ਨੂੰ?
ਤੁਸੀਂ ਇਹਨੂੰ ਇੱਦਾਂ ਕਿਹਾ ਕਿਉਂ? ਪਹਿਲਾਂ ਇੱਕ ਸਮਾਂ ਹੁੰਦਾ ਸੀ ਜਦੋਂ ਟੀਚਰਸ ਨੂੰ ਕਿਹਾ ਜਾਂਦਾ ਸੀਗਾ ਕਿ ਇਹਦੇ ਕੰਨ ਫੜੋ, ਇਹਨੂੰ ਸਮਝਾਓ ਵੀ ਆਹ ਘਰੇ ਇੱਦਾਂ ਕਰਦਾ।
ਹੂੰ ਹੂੰ ਹੂੰ
ਤੇ ਹੁਣ ਇੱਕ ਸਮਾਂ ਆ ਗਿਆ ਜਿੱਥੇ ਪੇਰੈਂਟਸ ਆ ਕੇ ਕਹਿ ਰਿਹਾ ਹੈ ਕਿ ਤੁਸੀਂ ਇੱਦਾਂ ਕੀਤਾ ਕਿਉਂ?
ਹੂੰ ਹੂੰ ਹੂੰ।
ਅਗਲੇ ਨੇ ਤਾਂ ਤਾਂ ਹੀ ਕੀਤਾ ਨਾ ਕਿ ਬੱਚਾ ਸਹੀ ਲਾਈਨ 'ਤੇ ਆਵੇ ਜਾਂ ਬੱਚਾ ਸਹੀ ਤਰੀਕੇ ਨਾਲ ਸਟੱਡੀ ਕਰੇ ਜਾਂ ਰਾਈਟ ਬਿਹੇਵੀਅਰ ਜਿਹੜਾ ਅਡੋਪਟ ਕਰੇ। ਹੁਣ ਇੱਥੇ ਪੇਰੈਂਟਸ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ, ਪੇਰੈਂਟਸ ਬਿਜ਼ੀ ਨੇ, ਹਸਬੈਂਡ ਵੀ ਜੋਬ ਕਰ ਰਿਹਾ, ਵਾਈਫ ਵੀ ਜੋਬ ਕਰ ਰਹੀ ਹੈ, ਉਹਨਾਂ ਨੂੰ ਨਹੀਂ ਪਤਾ ਕਿ ਬੱਚਾ ਸਾਰਾ ਦਿਨ ਘਰੇ ਕੀ ਕਰ ਰਿਹਾ, ਮੋਬਾਇਲ ਫੋਨ ਚਲਾ ਰਿਹਾ, ਵੀਡੀਓ ਗੇਮਸ ਖੇਡ ਰਿਹਾ ਜਾਂ ਬਾਹਰ ਕਿਤੇ ਮਾੜੀ ਸੰਗਤ ਦੇ ਵਿੱਚ ਹੈ। ਹੁਣ ਡਰੱਗਸ ਦੇ ਵਿੱਚ ਮੁੰਡੇ ਕਿਉਂ ਪੈ ਰਹੇ ਆ ਜ਼ਿਆਦਾਤਰ? ਇੱਦਾਂ ਹੀ ਹੋ ਰਿਹਾ, ਸੰਗਤ ਹੀ ਪਤਾ ਹੀ ਨਹੀਂ ਚੱਲ ਰਿਹਾ, ਪੇਰੈਂਟਸ ਦੇਖ ਹੀ ਨਹੀਂ ਪਾ ਰਹੇ। ਸੇਮ ਵੇ ਦੇ ਵਿੱਚ ਜਿਹੜਾ ਰੀਲਸ ਵਾਲਾ ਸਿਸਟਮ ਹੈ, ਮੈਨੂੰ ਲੱਗਦਾ ਆ ਕੁਛ ਇੱਦਾਂ ਦੀ ਚੀਜ਼ਾਂ ਹੋ ਰਹੀਆਂ, ਉੱਥੇ ਰੋਕਥਾਮ ਹੋਣੀ ਚਾਹੀਦੀ, ਉੱਥੇ ਸਮਝਾਉਣਾ ਚਾਹੀਦਾ ਸਾਡੇ ਲਈ ਕੀ ਗਲਤ ਹੈ ਅਤੇ ਕੀ ਨਹੀਂ, ਹੈ ਨਾ। ਜਿੱਦਾਂ ਕਲੋਥ ਸਾਰੇ ਪਾਉਂਦੇ, ਕੱਪੜੇ ਸਾਰੇ ਪਾਉਂਦੇ, ਬਟ ਹਾਂ ਜੇ ਉਹ ਰਿਵੀਲਿੰਗ ਹੈ ਤਾਂ ਓਬਵੀਅਸ ਹੈ ਕਿ ਉਹ ਚੰਗਾ ਨਹੀਂ ਲੱਗੂਗਾ, ਹੈ ਨਾ। ਰਹਿਣੀ ਸਹਿਣੀ ਤਾਂ ਜਿਹੜੀ ਆਪਣੀ ਬਹੁਤ ਜ਼ਰੂਰੀ ਆ।
ਅੱਜ ਐਕਚੁਅਲੀ ਸਾਡੇ ਰੋਲ ਮਾਡਲ ਜਿਹੜੇ ਆ ਉਹ ਬਦਲ ਗਏ। ਸਾਡੇ ਬੱਚੇ ਜਿਹੜੇ ਨੇ ਨਾ, ਉਹ ਮੂਵੀਜ਼ ਤੋਂ ਬਹੁਤ ਜ਼ਿਆਦਾ ਇਨਫਲੂਐਂਸ ਹੁੰਦੇ ਨੇਗੇ, ਗਾਣਿਆਂ ਤੋਂ ਇਨਫਲੂਐਂਸ ਹੁੰਦੇ ਨੇ, ਅਤੇ ਜਿਹੜੇ ਉਹ ਲੋਕ ਨੇ ਉਹ ਤਾਂ ਸਿਰਫ ਆਪਣੀ ਪਬਲਿਸਿਟੀ ਵਾਸਤੇ ਕਰ ਰਹੇ ਆ ਸਾਰਾ ਕੁਛ। ਲੋਕ ਜਿਹੜੇ ਨੇ, ਜਿਹੜੇ ਵਿਊਅਰਸ ਨੇ, ਉਹ ਸ਼ਾਇਦ ਇੰਨੇ ਸਮਝਦਾਰ ਨਹੀਂ ਹੈਗੇ ਸਾਡੇ ਬੱਚੇ, ਕਿਉਂਕਿ ਹਜੇ ਭੋਲਾਪਣ ਹੁੰਦਾ, ਕੀ ਦੇਖਣਾ ਉਹਨਾਂ ਨੇ ਰੀਲਸ ਦੇ ਵਿੱਚ ਜੋ ਆ ਰਿਹਾ ਹੈ, ਮੂਵੀਜ਼ 'ਚ ਜੋ ਦਿਖਾਇਆ ਜਾ ਰਿਹਾ, ਉਸ ਚੀਜ਼ ਨੂੰ ਫੋਲੋ ਕਰਦੇ ਨੇ। ਭੁੱਲ ਗਏ ਉਹ ਸਾਖੀਆਂ ਜਿਹੜੀਆਂ ਕਿਸੇ ਟਾਈਮ 'ਤੇ ਸਾਡੀਆਂ ਨਾਨੀਆਂ ਦਾਦੀਆਂ ਬੈਠ ਕੇ ਸੁਣਾਇਆ ਕਰਦੀਆਂ ਸੀ। ਅੱਜ ਦੇ ਟਾਈਮ ਦੇ ਵਿੱਚ ਉਹ ਚੀਜ਼ ਖੁੰਝ ਗਈ, ਸਿਰਫ ਫੋਨ ਰਹਿ ਗਿਆ ਹੱਥ 'ਚ, ਅਤੇ ਫੋਨ ਦੇ ਵਿੱਚ ਇਹ ਚੀਜ਼ਾਂ ਘੱਟ ਅਤੇ ਮਾੜੀਆਂ ਚੀਜ਼ਾਂ ਜ਼ਿਆਦਾ ਦਿਖਾਈਆਂ ਜਾਂਦੀਆਂ ਨੇ, ਜਿਹਦੇ ਕਰਕੇ ਮਾੜਾ ਪ੍ਰਭਾਵ ਹੁੰਦਾ। ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਸਾਨੂੰ ਹੁਣ ਮਤਲਬ ਕਿ ਪੇਰੈਂਟਸ ਨੂੰ ਜਾਂ ਐਜ਼ ਏ ਪੰਥ ਦੇ ਤੌਰ 'ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਚੀਜ਼ ਦਾ ਸਾਨੂੰ ਸੁਧਾਰ ਲਿਆਉਣ ਦੀ ਲੋੜ ਹੈ ਕਿ ਅਸੀਂ ਬੱਚਿਆਂ ਨੂੰ ਨਾਲ ਪੰਥ 'ਤੇ ਜੋੜ ਸਕੀਏ?
ਗੁਰੂ ਘਰਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਚਲੋ ਆਪਾਂ ਇੱਕ ਗੱਲ ਕਰਾਂਗੇ, ਮੈਂ ਜਿਹੜੀ ਨਾ ਮੈਂ ਉਹ ਹਰ ਕਿਤੇ ਆ, ਕਿਤੇ ਨਾ ਕਿਤੇ ਗੁਰੂ ਘਰਾਂ ਦੇ ਵਿੱਚ ਵੀ, ਪ੍ਰਬੰਧਕ ਕਮੇਟੀਆਂ ਦੇ ਵਿੱਚ ਵੀ ਇਹ ਮੈਂ ਜਿਹੜੀ ਹੈਗੀ ਆ, ਮੈਂ ਖਤਮ ਕਰਕੇ ਨਾ ਸਾਡੇ ਸਾਰਿਆਂ ਲਈ ਵਰਕ ਕਰਨਾ ਚਾਹੀਦਾ ਉਹਨਾਂ ਨੂੰ। ਕਿੱਦਾਂ ਕਿ ਕੁਛ ਉਪਰਾਲੇ ਹੋਣੇ ਚਾਹੀਦੇ ਆ ਜੋ ਮੈਨੂੰ ਲੱਗਦਾ। ਜਿੱਦਾਂ ਹੁਣ ਲੋਕੀ ਹੁੰਦੇ ਆ, ਜਿੱਦਾਂ ਕਹਿੰਦੇ ਕਿ ਜੇ ਬੱਚੇ ਇਨਫਲੂਐਂਸ ਹੋ ਰਹੇ ਆਲੇ ਦੁਆਲੇ ਤੋਂ, ਇਨਫਲੂਐਂਸ ਉਹਨਾਂ ਦਾ ਇਨਵਾਇਰਮੈਂਟ ਉਹੋ ਜਿਹਾ, ਉਹਨਾਂ ਨੂੰ ਹੁਣ ਸਕੂਲ ਵਿੱਚ ਵੀ ਉਹੋ ਜਿਹਾ ਇਨਵਾਇਰਮੈਂਟ ਮਿਲ ਰਿਹਾ, ਫਰੈਂਡਸ ਵੀ ਉਹੋ ਜਿਹੇ ਆ, ਘਰੇ ਵੀ ਕੁਛ ਹੈ ਨਹੀਂ, ਕੋਈ ਪੇਰੈਂਟਿੰਗ ਹੀ ਹੈ ਨਹੀਂ, ਮਾਂ ਪਿਓ ਖੁਦ ਬਿਜ਼ੀ ਨੇ ਆਪਣੀਆਂ ਉਲਝਣਾਂ ਦੇ ਵਿੱਚ, ਹੈ ਨਾ। ਮਾਂ ਨੂੰ ਵੀ ਕਿ ਮੈਂ ਆਪਣਾ ਕਰੀਅਰ ਬਣਾ ਲਵਾਂ, ਬਾਪ ਨੂੰ ਵੀ ਹੈ ਕਿ ਵੀ ਹਾਂਜੀ ਜ਼ਿੰਮੇਵਾਰੀਆਂ ਨੇ, ਚਲੋ ਠੀਕ ਹੈ ਮੰਨ ਲੈਂਦੇ ਹਾਂ, ਮੈਂ ਕਿਤੇ ਨਾ ਕਿਤੇ ਘਾਟ ਤਾਂ ਰਹਿ ਰਹੀ ਹੈ ਨਾ। ਹੁਣ ਉਹਨਾਂ ਨੂੰ ਕੁਛ ਇਨਵਾਇਰਮੈਂਟ ਵੀ ਤਾਂ ਚਾਹੀਦਾ ਉਹਦੇ ਲਈ, ਅਤੇ ਬੱਚੇ ਦੇ ਵੱਲ ਤਾਂ ਧਿਆਨ ਦੇਣਾ ਹੀ ਪਊਗਾ। ਜੋ ਗੁਰੂ ਘਰ ਨੇ, ਮੈਨੂੰ ਲੱਗਦਾ ਕਿ ਉੱਥੇ ਕੁਛ ਉਪਰਾਲੇ ਇਹੋ ਜਿਹੇ ਹੋਣੇ ਚਾਹੀਦੇ ਆ ਜਿੱਥੇ ਪ੍ਰੋਪਰ ਵੇ ਦੇ ਵਿੱਚ ਸਮਾਗਮ ਹੋਣ, ਕਲਾਸਿਸ ਲੱਗਣ, ਸੰਥਿਆ ਦੀ ਕੁਛ ਕਲਾਸਿਸ ਹੋਣ, ਬੱਚਿਆਂ ਨੂੰ ਸਮਝਾਇਆ ਜਾਵੇ। ਗਿਆਨ ਜਿੰਨਾ ਵੱਧ ਹੋਊਗਾ ਓਨਾ ਬੱਚਿਆਂ ਦੇ ਲਈ ਚੰਗਾ ਆ। ਹੁਣ
ਸਾਨੂੰ ਵੈਸੇ ਥੋੜ੍ਹਾ ਨਾ ਟੈਕਟਿਕ ਚੇਂਜ ਕਰਨ ਦੀ ਲੋੜ ਹੈ। ਜਿਵੇਂ ਪੁਰਾਣੇ ਟਾਈਮ ਦੇ ਵਿੱਚ ਹੁੰਦਾ ਸੀ ਨਾ ਕਿ ਸਾਰੇ ਬੱਚੇ ਬੈਠੇ ਆ ਥੱਲੇ, ਉਹਨਾਂ ਨੂੰ ਉਸ ਹਿਸਾਬ ਨਾਲ ਇੱਕ ਜਣਾ ਪੜ੍ਹਾ ਰਿਹਾ ਤੇ ਬੱਚੇ ਬੈਠ ਕੇ ਪੜ੍ਹ ਰਹੇ ਨੇ।
ਹੂੰ
ਅੱਜ ਕੱਲ੍ਹ ਤਾਂ ਉਸ ਤਰੀਕੇ ਨਾਲ ਸਕੂਲ 'ਚ ਵੀ ਨਹੀਂ ਬੱਚੇ ਪੜ੍ਹਦੇ।
ਹੂੰ ਬਿਲਕੁਲ।
ਤਰੀਕਾ ਡਿਫਰੈਂਟ, ਥੋੜ੍ਹੀ ਟੈਕਨੋਲੋਜੀ ਯੂਜ਼ ਕਰਕੇ ਥੋੜ੍ਹਾ ਜਿਹਾ ਵੇ ਆਫ ਟੀਚਿੰਗ ਚੇਂਜ ਕਰਦੇ ਨੇਗੇ, ਤਾਂ ਉੱਦਾਂ ਮੇਰੇ ਖਿਆਲ ਨਾਲ ਕੁਛ ਚੇਂਜ ਕਰਨਾ ਚਾਹੀਦਾ ਗੁਰਦੁਆਰਾ ਸਾਹਿਬ ਦੇ ਵਿੱਚ ਵੀ।
ਐਡਵਾਂਸਮੈਂਟਸ ਜਿਹੜੀਆਂ ਨੇ ਨਾ, ਟੈਕਨੋਲੋਜੀ ਹੈ, ਠੀਕ ਹੈ, ਟਾਈਮ ਦੇ ਨਾਲ ਚੱਲਣਾ ਚਾਹੀਦਾ ਹੈ, ਮਗਰ ਹੁਣ ਤੁਸੀਂ ਇੱਕ ਐਗਜ਼ਾਮਪਲ ਦਿੰਦੀ ਹਾਂ, ਜਿਹੜਾ ਇਨਸਾਨ ਬੁੱਕ ਰੀਡ ਕਰ ਰਿਹਾ, ਹਾਰਡ ਕਾਪੀ ਇੱਕ ਬੁੱਕ ਤੋਂ ਰੀਡ ਕਰ ਰਿਹਾ, ਤੇ ਕਿਤੇ ਹੁਣ ਮੋਬਾਈਲ ਆ ਗਏ ਹੱਥਾਂ ਦੇ ਵਿੱਚ, ਫੋਨ ਤੋਂ ਜਿਹੜਾ ਇਨਸਾਨ ਬੁੱਕ ਤੋਂ ਰੀਡ ਕਰ ਰਿਹਾ ਤੇ ਫੋਨ ਤੋਂ ਰੀਡ ਕਰ ਰਿਹਾ ਨਾ, ਲੈਪਟਾਪ ਤੋਂ, ਉਹਦੇ 'ਚ ਡਿਫਰੈਂਸ ਹੋਊਗਾ। ਬੁੱਕ ਰੀਡਿੰਗ ਦੇ ਵਿੱਚ ਜ਼ਿਆਦਾ ਆਪਣਾ ਜਿਹੜਾ ਆ ਹੈ ਨਾ ਫੋਕਸ ਰਹਿੰਦਾ ਹੈ, ਕੰਸਨਟ੍ਰੇਸ਼ਨ ਵੱਧ ਹੁੰਦੀ ਹੈ। ਬਟ ਜੇਕਰ ਹੁਣ ਅਸੀਂ ਗੱਲ ਕਰੀਏ ਫੋਨ ਤੋਂ ਜਦੋਂ ਅਸੀਂ ਪੜ੍ਹਦੇ ਹਾਂ ਕੁਛ, ਤਾਂ ਕਿੰਨੀ ਡਿਸਟਰੈਕਸ਼ਨ ਆ। ਇੰਸਟਾਗ੍ਰਾਮ ਦੀ ਨੋਟੀਫਿਕੇਸ਼ਨ ਆ ਰਹੀ ਹੈ, YouTube 'ਤੇ ਕਿਸੇ ਨੇ ਅਪਲੋਡ ਕੀਤਾ ਉਹਦੀ ਨੋਟੀਫਿਕੇਸ਼ਨ ਆ ਰਹੀ ਹੈ, WhatsApp 'ਤੇ ਕਿਸੇ ਦਾ ਮੈਸੇਜ ਆਇਆ ਉਹਦਾ ਰਿਪਲਾਈ ਦੇਣਾ, ਬੁੱਕ ਰੀਡ ਉਹ ਕਰਦੇ ਕਰਦੇ ਫੋਨ ਦੇ ਵਿੱਚ ਆਪਾਂ ਡਿਸਟਰੈਕਟ ਹੋ ਗਏ, ਹੋਰ ਚੀਜ਼ਾਂ ਵੱਲ ਹੋ ਗਏ। ਕਿਉਂਕਿ ਡਿਸਟਰੈਕਸ਼ਨਸ ਬਹੁਤ ਜ਼ਿਆਦਾ ਨੇ। ਫੋਕਸ ਇੱਕ ਜਗ੍ਹਾ 'ਤੇ ਕਰਨ ਦੇ ਲਈ ਆਪਾਂ ਨੂੰ ਇੱਕ ਟੈਕਨੀਕ ਇੱਦਾਂ ਦੀ ਚੀਜ਼ ਹੋਣੀ ਚਾਹੀਦੀ ਜਿਹਦੇ ਨਾਲ ਬੱਚੇ ਉਸ ਚੀਜ਼ ਵੱਲ ਪ੍ਰਭਾਵਿਤ ਹੋਣ।
ਮਤਲਬ ਉਹੀ ਮੇਰੇ ਕਹਿਣ ਦਾ ਮਤਲਬ ਸੀ, ਜਿਵੇਂ ਹੁਣ ਕੋਈ ਐਕਟ ਕਰਵਾ ਲਿਆ ਕਿਸੇ ਤਰੀਕੇ ਨਾਲ, ਉਹ ਡਿਫਰੈਂਟ ਇੱਕ ਵੇ ਹੋ ਗਿਆ ਬੱਚਿਆਂ ਨੂੰ ਸਿਖਾਉਣ ਦਾ, ਸਮਝਾਉਣ ਦਾ।
ਹੂੰ ਬਿਲਕੁਲ ਬਿਲਕੁਲ।
ਜਿਵੇਂ ਸਾਡੇ ਪੁਰਾਣੇ ਟਾਈਮ ਦੇ ਵਿੱਚ ਜਿਵੇਂ ਹੁੰਦਾ ਸੀਗਾ ਕਿ ਆਪਾਂ ਸਾਖੀਆਂ ਦੀ ਗੱਲ ਕਰੀਏ, ਇੱਕ ਸਾਖੀ ਸੀ, ਉਹ ਸਾਖੀ ਦਾ ਇੱਕ ਰੋਲ ਪਲੇ ਕਰਵਾ ਲਿਆ ਬੱਚਿਆਂ ਤੋਂ ਕਿ ਇਸ ਤਰੀਕੇ ਨਾਲ ਕਰਕੇ ਇੱਦਾਂ, ਉਹ ਸਿਧਾਂਤ ਸਮਝਾਉਣ ਦੇ ਲਈ ਇੱਕ ਤਰੀਕਾ ਵਰਤਣਾ।
ਬਿਲਕੁਲ। ਸਿਧਾਂਤ ਅੱਜ ਦੇ ਥੋੜ੍ਹੇ ਤਰੀਕੇ ਬਦਲਣ ਦੀ ਜ਼ਰੂਰਤ ਹੈਗੀ ਹੈ, ਬਿਲਕੁਲ।
ਬਿਲਕੁਲ।
ਜਿੱਦਾਂ ਹੁਣ ਕਿੱਦਾਂ ਉਹ ਹੈ ਨਹੀਂ ਸੀਗਾ ਕੌਣ ਬਣੇਗਾ ਕਰੋੜਪਤੀ, ਉਹ 'ਚ ਜਾ ਕੇ ਕੁਐਸਚਨ ਆਨਸਰਸ ਹੁੰਦੇ ਆ, ਕੁਛ ਇੱਦਾਂ ਦੀ ਐਕਟੀਵਿਟੀਜ਼ ਹੋਣੀਆਂ ਚਾਹੀਦੀਆਂ ਸਿੱਖ ਧਰਮ ਦੇ ਨਾਲ ਰਿਲੇਟਡ ਹੋਣ ਲੋਕੀ।
ਜੀ, ਜਿਵੇਂ ਉਹ ਸਟਾਰਟ ਹੋਇਆ ਸੀ ਉਹਨੇ ਕੌਣ ਬਣੇਗਾ gursikh ਪਿਆਰਾ ਇੱਕ ਸ਼ੋਅ ਆਇਆ ਸੀ।
ਹਾਂ, ਹਾਂਜੀ ਹਾਂਜੀ, ਕੁਛ ਇੱਦਾਂ ਦੀ ਐਕਟੀਵਿਟੀਜ਼, ਕਿਉਂਕਿ ਨਾ ਲੋਕੀ ਇੰਟਰਸਟਿਡ ਹੁੰਦੇ ਆ ਇਹਦੇ ਨਾਲ, ਕਿਉਂਕਿ ਦੇਖੋ ਜਿੱਥੇ ਰਿਵਾਰਡ ਮਿਲਦਾ ਨਾ, ਕਿਸੇ ਚੀਜ਼ ਦੀ ਐਪਰੀਸੀਏਸ਼ਨ ਮਿਲਦੀ, ਤੇ ਆਪਾਂ ਧੱਕੇ ਦੇ ਨਾਲ ਜਾਂਦੇ ਹਾਂ।
ਜੀ।
ਹੁਣ ਤੁਸੀਂ ਮੰਨ ਲਓ ਕੋਈ ਵੀ ਬੱਚਾ ਆ, ਉਹ ਨੀਟ ਦਾ ਐਗਜ਼ਾਮ ਜਾਂ ਜਿਹੜੇ ਐਂਟਰੈਂਸ ਐਗਜ਼ਾਮ ਹੁੰਦੇ ਉਹ ਦੇਣਾ ਨਹੀਂ ਚਾਹੁੰਦਾ ਹੁੰਦਾ, ਕੌਣ ਇੰਨੀ ਮਿਹਨਤ ਕਰਨਾ ਚਾਹੁੰਦਾ? ਮਗਰ ਜੇ ਉਹਨੂੰ ਕਿਸੇ ਵਧੀਆ ਯੂਨੀਵਰਸਿਟੀ 'ਚ ਜਾਣਾ, ਉਹਨੇ ਪੜ੍ਹਨਾ, ਉੱਥੇ ਉਹਨੂੰ ਸਕੋਲਰਸ਼ਿਪ ਚਾਹੀਦੀ ਆ, ਉਹ ਫਿਰ ਧੱਕੇ ਦੇ ਨਾਲ ਮਿਹਨਤ ਕਰੂਗਾ, ਪੜ੍ਹੂਗਾ। ਇਸੇ ਤਰੀਕੇ ਨਾਲ ਮੈਨੂੰ ਲੱਗਦਾ ਕਿ ਆਪਾਂ ਨੂੰ ਇੱਕ ਇਨਵਾਇਰਮੈਂਟ ਕ੍ਰੀਏਟ ਕਰਨਾ ਚਾਹੀਦਾ ਜਿੱਥੇ ਬੱਚੇ ਨੂੰ ਇਹ ਪੜ੍ਹਾਈ ਪੜ੍ਹਨਾ ਲੱਗੇ ਕਿ ਮੇਰੇ ਲਈ ਬੜੀ ਜ਼ਰੂਰੀ ਹੈ, ਜੇ ਮੈਂ ਨਾ ਪੜ੍ਹੀ ਤਾਂ ਮੈਂ ਤਾਂ ਫੇਲ ਹੋ ਜਾਊਂਗਾ। ਇਹ ਜਿਹੜੀ ਕੋਈ ਵੀ ਚੀਜ਼ ਹੈ ਨਾ, ਜਦੋਂ ਉਦੋਂ ਲੱਗਦਾ ਕਿ ਉਹਦੀ ਜ਼ਰੂਰਤ ਹੈ ਆਪਾਂ ਨੂੰ, ਫਿਰ ਆਪਾਂ ਕਰਦੇ ਹਾਂ ਬਹੁਤ ਵਧੀਆ ਤਰੀਕੇ ਨਾਲ, ਉਹ 'ਤੇ ਫੋਕਸ ਕਰਦੇ ਹਾਂ। ਇਸੇ ਕਰਕੇ ਕੁਛ ਟੈਕਨੀਕਸ ਇੱਦਾਂ ਦੀ ਯੂਜ਼ ਕਰਨੀਆਂ ਚਾਹੀਦੀਆਂ ਜਿਹਦੇ ਨਾਲ ਥੋੜ੍ਹਾ ਅਟਰੈਕਟ ਵੀ ਹੋਣ ਇਸ ਚੀਜ਼ ਵੱਲ। ਹੁਣ ਮਤਲਬ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦੇਖਣ ਵਾਲੀਆਂ ਅਤੇ ਸੋਚਣ ਵਾਲੀਆਂ, ਬਹਿ ਕੇ ਵਰਕ ਕਰਨ ਵਾਲੀਆਂ।
ਸੋ ਸਾਡੀ ਉਮੀਦ ਹੋਏਗੀ ਕਿ ਤੁਸੀਂ ਜਿਹੜਾ ਜ਼ਰੂਰ ਕੁਝ ਸਿੱਖਿਆ ਹੋਏਗਾ, ਕੁਝ ਲਰਨ ਕੀਤਾ ਹੋਏਗਾ ਨਵਾਂ, ਤੇ ਲਾਈਫ ਦੇ ਵਿੱਚ ਕਿਉਂਕਿ ਪ੍ਰੋਬਲਮਸ ਹਰ ਇੱਕ ਨੂੰ ਆਉਂਦੀਆਂ ਨੇ, ਪਰ ਉਹਦਾ ਸੋਲਿਊਸ਼ਨ ਕਿਤੇ ਨਾ ਕਿਤੇ ਕਰਨਾ ਸਾਨੂੰ ਖੁਦ ਨੂੰ ਹੀ ਪੈਂਦਾ ਹੈ। ਤੁਸੀਂ ਗਾਈਡੈਂਸ ਲੈ ਸਕਦੇ ਹੋ। ਜਿਹੜਾ ਧਰਮ ਹੁੰਦਾ ਉਹ ਇੱਕ ਬਹੁਤ ਵਧੀਆ ਗਾਈਡ ਹੁੰਦਾ ਤੁਹਾਨੂੰ ਲਾਈਫ ਦੇ ਵਿੱਚ ਕੋਈ ਪ੍ਰੋਬਲਮ ਆਈ ਹੈ, ਕਿੱਦਾਂ ਅਸੀਂ ਉਹ ਤੋਂ ਨਿਕਲਣਾ ਹੈ, ਕਿੱਦਾਂ ਸੋਲਿਊਸ਼ਨਸ ਕਰਨੇ ਆ, ਬਟ ਇਨ the and ਮਿਹਨਤ ਤੁਹਾਡੀ ਆਪਣੀ ਹੈ। ਸੋ ਇੱਦਾਂ ਹੀ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਤੁਸੀਂ ਦੇਖਦੇ ਰਹੋ the city headlines.